ਭਾਈ ਜੀ ਕੀ ਘਟਨਾ ਵਾਪਰੀ ਜੀ ਸਤਨਾ ਚਾਰ ਕਵਜ ਦੇ ਤਰਕੀਬਨ ਮੈਨੂੰ ਫੋਨ ਆਇਆ ਹੀ ਕਹਿੰਦੇ ਐਕਸੀਡੈਂਟ ਹੋ ਗਿਆ ਇੱਥੇ ਆ ਕੇ ਦੇਖਿਆ ਤਾਂ ਮੋਟਰਸਾਈਕਲ ਸਣੀ ਉਹ ਤਿੰਨ ਜਨ ਨਹੀਂ ਸੀ ਮੇਰਾ ਸਾਲੀ ਸਾਡੂ ਤੇ ਦੋ ਸਾਲ ਦਾ ਬੱਚਾ ਸੀ ਉਹ ਪੌਲ ਨਾ ਅਗਲੇਰ ਨਾ ਔਨ ਕਰਕੇ ਆ ਆ ਸਭ ਉਹ ਕਿਤੇ ਉਹਨੂੰ ਬਰੋਲਾ ਪਿਆ ਕੋਈ ਜਾਂ ਇੱਕ ਕੋਈ ਲੰਦਾਈ ਪਤਾ ਨਹੀਂ ਕੋਈ ਚੀਜ਼ ਆਈ ਹੈ ਹਾਂ ਉਹਦੇ ਕਾਰਨ ਤਿੰਨੇ ਹੂਨ ਨਹਿਰ ਚ ਡਿੱਗ ਪਏ ਉਹ ਪੈਣ ਦੇ ਦੋ ਤਿੰਨ ਮੁੰਡੇ ਸੀਗੇ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਉਹਨਾਂ ਨੇ ਇੱਥੋਂ ਉਹ ਮੁੰਡੇ ਨੂੰ ਤੇ ਮੇਰੇ ਸਾਧੂ ਨੂੰ ਤਾਂ ਕੱਢ ਲਿਆ ਉਹ ਜਦੋਂ ਸਾਲੀ ਨੂੰ ਕੱਢਣ ਦੇ ਸੀਗੇ ਉਹ ਕੱਪੜਾ ਕਿਤੇ ਸਾਈਡ ਤੇ ਜਾ ਬਣਦਾ ਸੀ ਉਹਨਾਂ ਨੇ ਡਲੇ ਬਣ ਕੇ ਵੀ ਕੋਸ਼ਿਸ਼ ਕੀਤੀ ਅੱਛਾ ਪਰ ਨਹੀਂ ਘੱਟ ਸਕਿਆ ਉਹ ਤੁਸੀਂ ਮਨ ਜਾ ਕੇ ਦੋ ਕਿੱਲੇ ਬਾਟਰ ਉੱਥੇ ਜਾ ਕੇ ਬੈ ਗਈ ਥੱਲੇ ਇੱਥੇ ਕੋਈ ਰਿਸ਼ਤੇਦਾਰੀ ਸੋਧਰਾ ਐਵੇਂ ਸਭੀ ਹਾਂ ਉਹ ਆਪਣੇ ਇੱਥੇ ਕੋਠੇ ਸੁਰਗਾਪੁਰ ਦੀ ਸਹੋਰੇ ਆ ਮੇਰੇ ਉੱਥੇ ਮਿਲਣ ਗਏ ਸੀ ਤੇ ਕਿੰਨੀ ਕੁਮਰ ਸੀ ਜਿਹੜੇ ਬਾਈ ਦੇ ਡਿੱਗੇ ਨੇ ਉਹ ਜਿਸ ਸਾਰੇ ਦੀ ਉਮਰ 30 ਕੇ ਸਾਲ ਸੀ ਉਹਦੀ ਅੱਛਾ ਬੱਚਾ ਵੀ ਛੋਟਾ ਸੀ ਹੈ ਬੱਚਾ 2 ਸਾਲ ਦਾ ਸੀ ਕੀ ਕਿਵੇਂ ਵਾਪਰੀ ਘਟਨੇ ਦੇ ਬਾਈ ਜੀ ਘਟਰਾ ਬੜੀ ਦੁਖਦਾਈ ਘਟਰਾ ਲੱਪੜੀ ਹੈ ਇਹ ਵਿਚਾਰਾ ਜਿਹੜਾ ਨੌਜਵਾਨ ਸੀਗਾ ਮੁੰਡਾ ਇਹ ਆਪਣੇ ਨਜ਼ਦੀਕ ਆ ਪਿੰਡ ਆ ਬੋਟਰ ਕੋਈ ਇਥੋਂ ਦਾ ਮੁੰਡਾ ਸੀ ਜੋ ਲੜਕੀ ਸੀਗੀ ਉਥੇ ਸੁਰਗਾਪੁਰੀ ਦੀ ਸੀ ਇੱਕ ਛੋਟਾ ਜਿਹਾ ਬੱਚਾ ਸੀਗਾ ਇਹ ਮਤਲਬ ਲਗਭਗ 2 ਸਾਲਾਂ ਦੇ ਲਗਭਗ ਸੀ ਉਹ ਵਿਚਾਰੇ ਆ ਰਹੇ ਸੀਗੇ ਇਥੋਂ ਜੀ ਤੇ ਆ ਪੁੱਲ ਦਾ ਹਾਲਾਤ ਵੇਖ ਲੋ ਜੀ ਇਹੋ ਜਿਹਾ ਹੋਇਆ ਹੋਇਆ ਨਾ ਤਾਂ ਕੋਈ ਸਰਕਾਰ ਇਹਦੇ ਵੱਲ ਧਿਆਨ ਦਿੰਦੀ ਹੈ ਤੇ ਨਾ ਕੋਈ ਪ੍ਰਸ਼ਾਸਨ ਦਿੰਦਾ ਨਾ ਕੋਈ ਜਿਹੜੇ ਸਾਡੇ ਕੋਈ ਨਵੇਂ ਮੰਤਰੀ ਬਣੇ ਆ ਉਹਨਾਂ ਦਾ ਖਿਆਲ ਹੈ ਜੀ ਇਹ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹ ਜਿਹੜਾ ਫੁੱਲ ਦਾ ਕੋਈ ਇਹ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਹੈ ਇਹਦਾ ਮਤਲਬ ਕੋਈ ਇਹਦਾ ਦੇਣ ਤਾਂ ਦੇ ਹੀ ਨਹੀਂ ਸਕਦਾ ਗਾਈ ਇੱਕ ਨੌਜਵਾਨ ਕਿਸੇ ਦੀ ਨੌਜਵਾਨ ਲੜਕੀ ਵਿਚਾਰੀ ਡੱਗ ਪਈ ਪਤਾ ਨਹੀਂ ਕਿੱਦੇ ਥਾਊਗੀ ਮਰਨ ਵਾਲੀ ਤਾਂ ਮਰ ਗਈ ਆਈ ਪਰ ਵਿਚਾਰੇ ਜਿਹੜੇ ਉਤਲੇ ਆ ਪਤਾ ਨਹੀਂ ਇਹ 72 ਘੰਟਿਆਂ ਬਾਅਦ ਲਾਸ਼ ਉੱਠੂਗੀ ਕਿ ਇਹ 20 ਘੰਟਿਆਂ ਬਾਅਦ ਉੱਠੂਗੀ ਕਿੰਨੇ ਕ ਟਾਈਮ ਦਾ ਜਿਹੜਾ ਪੋੜਾ ਹੀ ਪਿਆ ਬਈ ਇਹ ਇਹ ਵੇਖੋ ਜੀ ਮੇਰੇ ਹਿਸਾਬ ਚ ਤਾਂ ਇਹ 10-12 ਸਾਲ ਹੋ ਗਏਗੀ ਇਹਦਾ ਕੋਈ ਮਾਈ ਬਾਪ ਨਹੀਂ ਹੈ ਜੀ ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਸਰਕਾਰ ਤੋਂ ਮੰਗ ਕਰ ਸਕਦੇ ਆਂ ਵੀ ਇਹ ਪੁਲ ਦਾ ਕੋਈ ਹੱਲ ਕੀਤਾ ਜਾਵੇ ਤੇ ਨਹੀਂ ਇਹ ਹੋ ਸਕਦਾ ਬੱਸਾਂ ਵੀ ਢਿੱਗਣਾਂ ਟਰੱਕ ਵੀ ਢਿੱਗਣ ਕੁਝ ਵੀ ਢਿੱਗ ਸਕਦੇ ਆਂ ਆ ਸੋ ਸਕਦਾ ਕੋਈ ਤੇ ਇਹਦੇ ਬਾਰੇ ਮਤਲਬ ਕੋਈ ਮਤਲਬ ਸਾਡੀ ਜਿਹੜੀ ਗੱਲ ਹੈ ਮਾਨ ਸਾਹਿਬ ਤੱਕ ਸਰਕਾਰ ਤੱਕ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਕਿਸ ਤਰ੍ਹਾਂ ਜਿਹੜਾ ਹਾਦਸਾ ਹੋਇਆ ਇਹ ਜੀ ਤੇ ਭਾਈ ਜੀ ਉਹਨਾਂ ਅੰਗਲੈਰ ਨਾਲ ਚੋਰ ਚਾਰ ਲੈ ਕੇ ਲਾ ਕੇ ਤੇ ਇੰਗਲੈਰ ਨਾ ਹੁੰਦੀ ਤੇ ਨਹੀਂ ਹੁੰਦਾ ਸੀਗਾ ਇੰਗਲੈਰ ਲਾਇਏ ਕਰਕੇ ਹੋਇਆ ਹੂੰ ਥੋੜੀ ਜਿਹੀ ਨੇਹਰੀ ਵਗਦੀ ਸੀ ਨੇਹਰੀ ਜਿਹੰਦਾ ਕੋਈ ਰੇਤੇ ਦਾ ਕੋਈ ਆਇਆ ਬੁੱਲਾ ਨਹਿਰ ਤੇ ਪਜਾ ਪਿਆ ਸਿੱਧਾ ਹੀ ਲੰਘ ਆਇਆ ਕੋਈ ਵੀ ਡੱਕ ਸਕਦਾ ਹੈ ਇਹ ਕਿੰਨੇ ਜਣੇ ਸੀ ਬਾਈ ਜਿਹੜੇ ਨਹਿਰ ਤੇ ਡਿੱਗ ਪਏ ਸੀ ਇਹ ਦੋ ਮੀਆਂ ਬੀਬੀ ਸੀ ਤੇ ਇੱਕ ਬੱਚਾ ਚ ਨਾਲ ਇਹਨਾਂ ਦਾ ਅੱਛਾ ਤੇ ਇਹਦੇ ਕਰਕੇ ਵਾਪਰਿਆ ਹਾਸਾ ਇਸੇ ਕਰਕੇ ਵਾਪਰਿਆ ਵੀ ਕਿਸੇ ਕਰਕੇ ਚੋਰਾਂ ਵਾਲੇ ਤਾਂ ਜਾਓ ਸ਼ੱਕੀ ਕਰ ਛੱਡੀ ਤੁਹਾਨੂੰ ਹੂੰ ਸਾਦੇ ਪੰਜ ਸੌ ਚੌਥੇ ਮੋਟਰਾਂ ਲਏਗਾ ਪੰਜ ਸੱਤ ਆ ਇਹਨਾਂ ਦਾ ਕੀ ਹੋਣਾ ਕਿਸੇ ਦੀ ਜਾਨ ਗਵਾਜੀ ਯਾਰ ਇਹ ਜਿਹੇ ਬੰਦਿਆਂ ਨੂੰ ਫਾਸੀ ਦਾ ਹੁਕਮ ਚਾਹੀਦਾ ਜਿਹੜੇ ਇਹੋ ਜਿਹਾ ਕੁੱਸ ਕਰਦੇ ਆ ਉਹਨਾਂ ਦਾ ਕਰ ਪਟਾ ਹੈਗਾ ਹੂੰ ਕੀ ਇਹਦੇ ਨਾਲ ਕੋਈ ਖੱਟ ਕੇ ਕਰ ਲਿਆ ਉਹਨੂੰ ਵੀ 500 ਵਾਟ ਲਿਆ ਉਹਨੂੰ ਵੀ 200 ਵਾਟ ਲਿਆਉਣਾ ਬਿਲਕੁਲ ਬਿਲਕੁਲ ਭਾਈ ਕੀ ਵਟਿਆ ਹੋਊਗਾ ਇਧਾਂ ਹੂੰ ਬਹੁਤ ਮਾੜੀ ਗੱਲ ਹੋਈ ਹੈ ਤੇ ਪ੍ਰਸ਼ਾਸਨ ਵਗੈਰਾ ਪਹੁੰਚ ਗਿਆ ਮੋਕੇ ਤੇ ਭਾਈ ਪ੍ਰਸ਼ਾਸਨ ਦਾ ਵਾਹ ਪੌਸ ਵਾਲੇ ਆਏ ਸੀਗਾ ਉਹਨਾਂ ਮੈਂ ਤਾਂ ਆਪ ਹੁਣੇ ਆਇਆ ਮੈਨੂੰ ਜਿੱਦੜੇ ਪਤਾ ਲੱਗਾ ਉੱਥੇ ਸਿੱਧਾ ਮੈਂ ਤੂੰ ਵੀ ਆ ਗਿਆ ਠੀਕ ਹੈ